ਅੱਜ ਕਦੋਂ ਤੇ ਕਿੱਥੇ ਕਿਸ ਸੰਬੰਧ ਵਿੱਚ ਪਹੁੰਚੇ ਹੋ ਜੀ?
ਅੱਜ ਅਸੀਂ ਪਿੰਡ ਸਰਹਾਲਾ, ਥਾਣਾ ਚੱਬੇਵਾਲ ਦੇ ਏਰੀਏ ਵਿੱਚ ਇੱਥੇ ਡਰੱਗ ਅਵੇਅਰਨੈਸ camp ਲਾਇਆ। ਪਿੰਡ ਵਾਸੀਆਂ ਨੂੰ ਇਕੱਠਿਆਂ ਕਰਕੇ ਉਹਨਾਂ ਨਾਲ ਮੀਟਿੰਗ ਕੀਤੀ ਹੈ ਅਤੇ ਉਚੇਚੇ ਤੌਰ ਤੇ ਸਾਡੇ ਸਰਦਾਰ ਸਰਬਜੀਤ ਸਿੰਘ ਬਾਈ ਐਸਪੀਡੀ ਸਾਹਿਬ ਹੁਸ਼ਿਆਰਪੁਰ ਜਿਹੜੇ ਪਹੁੰਚੇ ਇੱਥੇ, ਕਿਉਂਕਿ ਜਿਹੜਾ ਪਿੰਡ ਸਰਹਾਲਾ ਕਲਾਂ ਸੀ ਪਿਛਲੇ ਕ- ਕੁਝ ਦਿਨ ਕਾਫੀ ਕਾਫੀ ਸਮੇਂ ਤੋਂ ਜਿਹੜਾ ਨਸ਼ੇ ਦੇ ਮਾਮਲੇ ਵਿੱਚ ਕਾਫੀ ਸੁਰਖੀਆਂ 'ਚ ਰਹਿੰਦਾ ਸੀ। ਇਸ ਪਿੰਡ ਦੇ ਕੁਝ ਲੋਕ ਨਸ਼ੇ ਦੇ ਧੰਦੇ ਵਿੱਚ ਲੱਗੇ ਹੋਏ ਸੀ, ਪਰ ਅਸੀਂ ਲਗਾਤਾਰ ਮਿਹਨਤ ਕਰਕੇ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਰੇਡ ਕਰਕੇ ਜਿਹੜੇ ਮਾੜੇ ਧੰਦੇ ਦੇ ਜਿਹੜੇ ਅਨਸਰ ਸੀ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਅੱਠ ਦਸ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਅ, ਸਲਾਖਾਂ ਪਿੱਛੇ ਬੰਦ ਕੀਤਾ ਵਾ। ਇਸ ਤੋਂ ਇਲਾਵਾ ਕੁਝ ਜਿਹੜੇ ਆ ਇਹ ਵਿਦੇਸ਼ ਚਲ ਗਏ ਨੇ, ਕੁਝ ਇਲਾਕਾ ਛੱਡ ਕੇ ਭੱਜ ਗਏ ਨੇ ਤੇ ਜਿਹੜੇ ਕੁਝ ਵਿਅਕਤੀ ਜਿਹੜੇ ਨੇ ਇਹ ਮਾੜੇ ਧੰਦੇ ਤੋਂ ਤੋਬਾ ਕਰ ਗਏ ਆ। ਪੰਚਾਇਤਾਂ ਨੇ ਜ਼ਿੰਮੇਵਾਰੀ ਚੁੱਕੀ ਆ ਇਹਨਾਂ ਦੀ ਕਿ ਇਹ ਬੰਦੇ ਨਸ਼ੇ ਦਾ ਕੰਮ ਨਹੀਂ ਕਰਦੇ ਤੇ ਨਾ ਹੀ ਅੱਗੇ ਤੋਂ ਕਰਨਗੇ। ਅਸੀਂ ਇਸ ਸੰਬੰਧ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਨਸ਼ੇ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦੀ, ਸਾਡੇ ਮਾਨਯੋਗ ਡੀਜੀ ਸਾਹਿਬ ਦੀ ਜ਼ੀਰੋ ਟੋਲਰੈਂਸ ਨੀਤੀ ਆ, ਕੋਈ ਵੀ ਆਦ- ਆਦਮੀ ਜਿਹੜਾ ਨਸ਼ੇ ਦੇ ਧੰਦੇ 'ਚ ਲੱਗਾ, ਜਿਹੜਾ ਨਸ਼ਾ ਵੇਚਦਾ, ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰ ਰਿਹਾ, ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਨਸ਼ੇ ਤੋਂ ਜਿਹੜੀ ਉਹਨਾਂ ਨੇ ਜਾਇਦਾਦ ਬਣਾਈਆਂ, ਕੋਠੀਆਂ ਬਣਾਈਆਂ, ਆਪਣੀਆਂ ਪਲਾਟ ਲਏ ਨੇ, ਜ਼ਮੀਨ ਲਈ ਆ ਜਾਂ ਕੋਈ ਵਹੀਕਲ, ਸਕੂਟਰ, ਮੋਟਰਸਾਈਕਲ, ਕਾਰ ਲਈ ਆ ਜਾਂ ਉਹਨੇ ਆਪਣੇ ਕਿਸੇ ਰਿਸ਼ਤੇਦਾਰ ਦੋਸਤ ਦੇ ਨਾਂ ਲਈ ਆ, ਉਹ ਵੀ ਜ਼ਬਤ ਕੀਤੀ ਜਾਊਗੀ। ਬਿਲਕੁਲ ਉਹਨੂੰ ਕੰਗਾਲ ਕਰ ਦਿੱਤਾ ਜਾਊਗਾ। ਜਿੰਨੇ ਵੀ ਵਿਅਕਤੀ ਨੇ ਨਸ਼ੇ ਦੇ ਧੰਦੇ ਤੋਂ ਜਿਹੜੀ ਜਾਇਦਾਦ ਬਣਾਈ ਆ, ਅਸੀਂ ਕਾਨੂੰਨ ਅਨੁਸਾਰ ਜਿਹੜੀ ਸਖਤ ਕਾਰਵਾਈ ਕਰਾਂਗੇ। ਕਿਸੇ ਵੀ ਵਿਅਕਤੀ ਨੂੰ ਨਸ਼ਾ ਵੇਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਾਡੀ ਪੰਜਾਬ ਦੀ ਜਵਾਨੀ ਬਰਬਾਦ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਦੁਬਾਰਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਾਂਗੇ ਤੇ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਸਖਤ ਵੀ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਬੰਦ ਕਰਾਂਗੇ।
ਸਰਹਾਲੇ ਖੁਰਦ ਚੌਂਕੀ ਦੀ ਵੀ ਗੱਲ ਕੀਤੀ ਗਈ ਹੈ ਬਣਾਉਣ ਦੀ।
ਇਹ ਪਿੰਡ ਜਿਹੜਾ ਵਾ ਥਾਣੇ ਤੋਂ ਕਾਫੀ ਦੂਰ ਪੈਂਦਾ, ਪੰਦਰਾਂ ਸੋਲਾਂ ਕਿਲੋਮੀਟਰ ਦੂਰ ਪੈਂਦਾ। ਹੋਰ ਜਿਹੜੇ ਨਾਲ ਲੱਗਦੇ ਪਿੰਡ ਨੇ, ਇਹ ਅ, ਰਸਤਾ ਵੀ ਖਰਾਬ ਆ। ਇਸ ਕਰਕੇ ਪਿੰਡ ਵਾਸੀਆਂ ਵੱਲੋਂ ਮੰਗ ਕੀਤੀ ਗਈ ਹੈ ਕਿ ਇੱਥੇ ਕੋਈ ਚੌਂਕੀ ਬਣਾਈ ਜਾਵੇ, ਆਸ-ਪਾਸ ਦੇ ਪਿੰਡਾਂ ਨੂੰ ਕਵਰ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਅ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾ ਸਕੇ ਤੇ ਜਿਹੜੇ ਨਸ਼ੇ ਦੇ ਸੌਦਾਗਰ ਉਹਨਾਂ ਤੇ ਹੋਰ ਇਫੈਕਟਿਵ ਤਰੀਕੇ ਨਾਲ ਕਾਰਵਾਈ ਕੀਤੀ ਜਾ ਸਕੇ। ਇਸ ਸੰਬੰਧੀ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ ਵਿੱਚ ਲਿਆਵਾਂਗੇ ਅਤੇ ਪ੍ਰਪੋਜ਼ਲ ਬਣਾ ਕੇ ਜਲਦੀ ਇੱਥੇ ਚੌਂਕੀ ਸਥਾਪਿਤ ਕਰਨ ਦੀ ਕੋਸ਼ਿਸ਼ ਕਰਾਂਗੇ।
ਇਸ ਵੇਲੇ ਸਾਡੇ ਪਿੰਡ ਦੇ ਵਿੱਚ ਜਿਹੜਾ ਜ਼ੀਰੋ ਪਰਸੈਂਟ ਨਸ਼ਾ ਹੋ ਗਿਆ ਆ। ਦਸਾਂ ਦਿਨਾਂ ਦੀ ਇਹਨਾਂ ਦੀ ਆਊਟਪੁੱਟ ਆ। ਸੱਤ ਦਿਨ ਤੋਂ ਲਗਾਤਾਰ ਹੀ ਡੀਐਸਪੀ ਸਾਹਿਬ ਆ ਰਹੇ ਹੈਗੇ ਆ ਔਰ ਇਸ ਵੇਲੇ ਜ਼ੀਰੋ ਪਰਸੈਂਟ ਹੈ ਇੱਥੇ ਸਾਡੀ ਸੇਲ ਜਿਹੜੀ ਹੋ ਰਹੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਤੇ ਇੱਦਾਂ ਹੀ ਇਸੇ ਤਰ੍ਹਾਂ ਬ- ਅਹ ਇਹਨਾਂ ਦੇ ਉੱਤੇ ਜਿਹੜਾ ਕੰਟਰੋਲ ਬਣਾਈ ਰੱਖਣ ਤਾਂ ਕਿ ਇਹ ਲੰਬੇ ਟਾਈਮ ਤੱਕ ਜਿਹੜਾ ਇਹੋ ਜਿਹਾ ਕੰਮ ਕੋਈ ਨਾ ਕਰਨ। ਧੰਨਵਾਦ।